ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ ਜੀ, ਰੈਗੂਲਰ ਅਸਾਮੀਆਂ ਦਾ ਨੋਟੀਫਿਕੇਸ਼ਨ ਹੈ। 270 ਕੁੱਲ ਰੈਗੂਲਰ ਅਸਾਮੀਆਂ ਅੱਜ ਦੇ ਨੋਟੀਫਿਕੇਸ਼ਨ ਵਿੱਚ ਰਹਿਣ ਵਾਲੀਆਂ। ਪੋਸਟਾਂ ਦੀ ਡਿਟੇਲਡ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਵੀਡੀਓ 'ਚ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਜਿਹੜੇ ਦਰਸ਼ਕ ਸਾਡੇ ਚੈਨਲ ਤੇ ਫਸਟ ਟਾਈਮ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਆਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਸਾਡੇ ਚੈਨਲ ਤੇ ਜਿਵੇਂ ਹੀ ਕੋਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਵੀਡੀਓ ਬਣ ਕੇ ਅਪਲੋਡ ਹੁੰਦਾ, ਉਹਦਾ ਨੋਟੀਫਿਕੇਸ਼ਨ ਤੁਹਾਡੇ ਫੋਨ ਤੇ ਤੁਹਾਨੂੰ ਮਿਲਦਾ ਰਿਹਾ ਕਰੂਗਾ ਤੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਤਾਂ ਬਿਨਾਂ ਕਿਸੇ ਦੇਰੀ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਰੈਗੂਲਰ ਅਸਾਮੀਆਂ ਇਹਦੇ ਵਿੱਚ ਜਾਰੀ ਕੀਤੀਆਂ ਗਈਆਂ ਜੀ। ਕੁੱਲ 270 ਅਸਾਮੀਆਂ ਤੁਸੀਂ ਦੇਖ ਸਕਦੇ ਹੋ ਜਾਰੀ ਹੋਈਆਂ ਵੱਖ-ਵੱਖ ਕੇਡਰ ਦੀਆਂ। ਤਾਂ ਇਹ ਜੋ ਨੋਟੀਫਿਕੇਸ਼ਨ ਹੈ ਜੀ, PSTCL ਵੱਲੋਂ ਜਾਰੀ ਕੀਤਾ ਗਿਆ। ਪੰਜਾਬ ਦੇ ਬਿਜਲੀ ਵਿਭਾਗ ਦੇ ਵਿੱਚ ਇਹ ਭਰਤੀ ਕੀਤੀ ਜਾਣੀ ਹੈ। Punjab State Transmission Corporation Limited ਵੱਲੋਂ ਇਹ ਨੋਟੀਫਿਕੇਸ਼ਨ ਹੈ, 17/11, ਭਾਵ ਅੱਜ ਹੀ ਜਾਰੀ ਕੀਤਾ ਗਿਆ ਜੀ। ਤਾਂ ਇਹਦੀ ਡਿਟੇਲ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ, ਜੋ ਵੱਖ-ਵੱਖ ਕੇਡਰ ਦੀਆਂ ਇਹਨਾਂ ਵੱਲੋਂ ਪੋਸਟਾਂ ਜਾਰੀ ਕੀਤੀਆਂ ਗਈਆਂ। ਸਹਾਇਕ ਇੰਜੀਨੀਅਰ OT electrical 61 ਪੋਸਟਾਂ ਕੁੱਲ ਜਾਰੀ ਹੋਈਆਂ ਜੀ। ਸਹਾਇਕ ਮੈਨੇਜਰ IT ਤਿੰਨ ਪੋਸਟਾਂ ਨੇ, ਲੇਖਾ ਅਫਸਰ ਦੋ ਪੋਸਟਾਂ ਨੇ, ਮੰਡਲ ਲੇਖਾਕਾਰ 11 ਪੋਸਟਾਂ ਨੇ, ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ 110 ਪੋਸਟਾਂ ਨੇ ਜੀ, ਜੂਨੀਅਰ ਇੰਜੀਨੀਅਰ ਸਿਵਲ 15 ਪੋਸਟਾਂ ਨੇ, ਜੂਨੀਅਰ ਇੰਜੀਨੀਅਰ ਕਮਿਊਨੀਕੇਸ਼ਨ 6 ਪੋਸਟਾਂ ਨੇ ਜੀ, ਲਾਅ ਅਫਸਰ ਗ੍ਰੇਡ 2 ਦੋ ਪੋਸਟਾਂ ਨੇ, ਟੈਲੀਫੋਨ ਮਕੈਨਿਕ 10 ਪੋਸਟਾਂ ਨੇ ਜੀ, ਹੇਠਲੀ ਸ਼੍ਰੇਣੀ ਕਲਰਕ ਟਾਈਪਿਸਟ 35 ਪੋਸਟਾਂ ਨੇ, ਹੇਠਲੀ ਸ਼੍ਰੇਣੀ ਕਲਰਕ ਅਕਾਊਂਟਸ 15 ਪੋਸਟਾਂ ਨੇ। ਇਸ ਤਰ੍ਹਾਂ ਇਹਨਾਂ ਵੱਲੋਂ ਵੱਖ-ਵੱਖ ਕੇਡਰ ਦੀਆਂ 270 ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਇਹਨਾਂ ਪੋਸਟਾਂ ਲਈ ਜੋ ਆਨਲਾਈਨ ਅਰਜ਼ੀਆਂ ਦੇ ਲਈ ਰਜਿਸਟ੍ਰੇਸ਼ਨ ਸ਼ੁਰੂ ਹੋਣੀ ਹੈ 17 ਨਵੰਬਰ 2025 ਤੋਂ, ਭਾਵ ਅੱਜ ਤੋਂ ਹੀ ਇਹਨਾਂ ਵੱਲੋਂ ਸ਼ੁਰੂ ਹੋ ਚੁੱਕੀ ਹੈ ਰਜਿਸਟ੍ਰੇਸ਼ਨ, ਤੇ ਲਾਸਟ ਮਿਤੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ 16 ਦਸੰਬਰ 2025 ਰਹੂਗੀ। ਇਹਨਾਂ ਦੀ ਵੈਬਸਾਈਟ ਨੋਟ ਕਰ ਸਕਦੇ ਹੋ ਜੀ ਤੁਸੀਂ। ਇਸ ਵੈਬਸਾਈਟ ਤੇ ਹੀ ਜੋ ਇਹਨਾਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ, pstcl.org। Google ਦੇ ਵਿੱਚ ਵੀ ਤੁਸੀਂ PSTCL search ਕਰੋਗੇ ਤਾਂ ਪਹਿਲੇ ਨੰਬਰ ਤੇ ਇਹਨਾਂ ਦੀ ਵੈਬਸਾਈਟ ਤੁਹਾਡੇ ਸਾਹਮਣੇ ਆ ਜੂਗੀ। ਇਸ ਵੈਬਸਾਈਟ ਤੇ ਤੁਸੀਂ ਡਿਟੇਲਡ ਨੋਟੀਫਿਕੇਸ਼ਨ ਜਿਵੇਂ ਹੀ ਇਹਨਾਂ ਵੱਲੋਂ ਜਾਰੀ ਹੁੰਦਾ, ਉਹ ਤੁਸੀਂ ਚੈੱਕ ਕਰ ਸਕੋਗੇ। ਡਿਟੇਲਡ ਨੋਟੀਫਿਕੇਸ਼ਨ ਦੀ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਵਾਂਗੇ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।